ਮੈਂ ਤਾਂ ਇੱਕੋ ਹੀ ਗਨੀਵ ਜੀ ਨੂੰ ਗੱਲ ਕਰਿਆ ਸੀ ਬੈਠਾ ਹੁਣ ਕੁਰਸੀ ਤੇ, ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿਤੇ ਐ ਨਾ ਪਿਘਲ ਪੁਗਲ ਜਾਣ, ਕੋਈ ਗੋਡੇ ਗਾਡੇ ਹੱਥ ਫੜ ਲੇ। ਇਹ ਇਹ ਜਿਹੇ ਬੰਦੇ ਨੂੰ ਪਾਰਟੀ 'ਚ ਨਹੀਂ ਆਉਣਾ ਚਾਹੀਦਾ। ਮੈਂ ਤੁਹਾਨੂੰ ਅੱਜ ਦੱਸਾਂ, ਆਹੀ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ। ਹੁਣ ਗਨੀਵ ਵਿਚਾਰੀ ਕੱਲੀ ਲੱਗੀ ਹੈ, ਜਿਹਨੇ ਸਿਆਸਤ ਤਰਫ ਝਾਕਣਾ ਨਹੀਂ ਸੀ ਉਸ ਨੂੰ ਸਿਆਸਤ 'ਚ ਆਉਣਾ ਪਿਆ ਤੁਹਾਡੇ ਹਲਕੇ ਦੇ ਝੰਡਾ ਝੂਲਦਾ ਰੱਖਣ ਵਾਸਤੇ। ਇਸ ਕਰਕੇ ਮੇਰੀ ਬੇਨਤੀ ਹੈ, ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ ਵੀਹ ਵੀਹ ਪੱਚੀ ਤੀਹ ਤੀਹ ਹਜ਼ਾਰ ਜਿਤਾਉਂਦੇ ਤੇ ਸਾਰੇ ਚਾਰ ਤੇ ਚਾਰ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਬਲਾਕ ਸੰਮਤੀਆਂ ਤੁਸੀਂ ਜਿਤਾਉਂਦੇ ਸੀ, ਇੱਕ ਵੀ ਨਹੀਂ ਰਹਿਣ ਦਿੰਦੇ ਸੀ। ਆਹੀ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ। ਮੈਂ ਕਹਿੰਦਾ ਸਹੀ, ਮੈਂ ਦੱਸਾਂ, ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਜੇ ਕਿ ਉਹਨਾਂ ਦੇ ਲੋਕ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਜੇਲ੍ਹ 'ਚ ਹੈ, ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਜੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਮਤੀਆਂ ਸਾਰੀਆਂ ਜਿਤਾਓ, ਜਾਂ ਕੁਛ ਮਰਜ਼ੀ ਕਰਨਾ ਪਏ ਜਿੱਤਣਾ ਹੀ ਆਪਾਂ, ਚਾਰੇ ਜਿੱਤਣਾ।
ਬੋਲੇ ਸੋ ਨਿਹਾਲ।
ਜਿਤਾਉਂਗੇ? ਢਿੱਲੇ ਜੇ ਬੋਲੀ ਜਾਂਦੇ ਹੋ। ਸੋ ਮਜੀਠੀਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾ ਦਿੰਦੇ ਹੁੰਦੇ ਸੀ ਤੇ ਬੜਕ ਮਾਰਦੇ ਹੁੰਦੇ ਸੀ ਤੁਸੀਂ ਉਹ ਹਲਕੇ ਦੇ ਉਹਨਾਂ ਦੇ। ਹੁਣ ਦੂਜੀ ਗੱਲ ਤੇ ਆ ਗਈ ਹੈ। ਇੱਥੇ ਇੱਕ ਝਾੜੂ ਵਾਲਿਆਂ ਦਾ ਮੈਂ ਨਾਂ ਕੀ ਲੈਣਾ, ਉਹਦਾ ਨਾਂ ਕੀ, ਮੈਂ ਤਾਂ ਨਾਂ ਹੀ ਭੁੱਲ ਗਿਆ। ਹੈਂ ਹੈਂ ਅੱਛਾ, ਹੁਣ ਇੱਕ ਗੱਲ ਦੱਸੋ, ਉਹ ਕੀ ਕਹਿੰਦਾ ਫਿਰਦਾ? ਮੈਨੂੰ ਗਨੀਵ ਜੀ ਨੇ ਦੱਸਿਆ, ਉਹ ਕਹਿੰਦਾ ਫਿਰਦਾ, ਇੱਕ ਫੋਨ ਚੱਕ ਲੈਂਦਾ ਆਪਣਾ, ਕਹਿੰਦਾ ਰੋਜ਼ ਮੇਰੇ ਨਾਲ ਸੁਖਬੀਰ ਬਾਦਲ ਗੱਲ ਕਰਦਾ। ਹੂੰ ਆਹੀ ਕਹਿੰਦਾ, ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ। ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਹੈ, ਆਪਣਾ ਹਲਕਾ ਇੰਚਾਰਜ ਹੈ ਕਿ ਮੈਂ ਆ ਜਾਣਾ ਵਾਪਸ, ਆਪ ਜਾਣਾ ਵਾਪਸ ਦਾ ਮਤਲਬ ਕੀ ਹੈ? ਉਹਨੂੰ ਪਤਾ ਹੈ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਇਹ ਤਾਂ ਮੰਨ ਲਿਆ ਨਾ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ, ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ। ਦੇਖੋ ਇਹ ਜਿਹੇ ਲੋਕ ਹੀ ਹੈ ਜਿਹੜੇ ਅਕਾਲੀ ਦਲ ਨੂੰ ਬਦਨਾਮ ਕਰਦੇ ਆ। ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ, ਸਕੂਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ ਬਣਾ ਗਏ। ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲਿਆ ਕਰੋ, ਆ ਜਿਹੜੀ ਜ਼ਿਆਦੀ ਪਾਵਰ ਦਿੱਤੀ ਹੈ ਨਾ, ਮੈਂ ਤਾਂ ਅੱਜ ਕਹਿ ਦਿੰਦਾ, ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ, ਪੂਰੀ ਜ਼ਿੰਦਗੀ ਨਹੀਂ, ਜਿੰਨਾ ਤੱਕ ਮੈਂ ਪ੍ਰਧਾਨ ਹਾਂ, ਮੈਂ ਤਾਂ ਨਹੀਂ ਇਹਨੂੰ ਵੰਡ ਦਿੰਦਾ ਅਕਾਲੀ ਦਲ 'ਚ। ਮੈਂ ਤਾਂ ਇੱਕੋ ਹੀ ਗਨੀਵ ਜੀ ਨੂੰ ਗੱਲ ਕਰਿਆ ਸੀ, ਬੈਠਾ ਹੁਣ ਕੁਰਸੀ ਤੇ, ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿਤੇ ਐ ਨਾ ਪਿਘਲ ਪੁਗਲ ਜਾਣ, ਕੋਈ ਗੋਡੇ ਗਾਡੇ ਹੱਥ ਫੜ ਲੇ। ਇਹ ਇਹ ਜਿਹੇ ਬੰਦੇ ਨੂੰ ਪਾਰਟੀ 'ਚ ਨਹੀਂ ਆਉਣਾ ਚਾਹੀਦਾ। ਮੈਂ ਤੈਨੂੰ ਅੱਜ ਦੱਸਾਂ, ਆਹੀ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ। ਹੁਣ ਤੀਜੀ ਗੱਲ, ਆਹ ਜਿਹੜੇ ਸੋਚਦੇ ਆ, ਆਹ ਤਲਵੀਰ ਸੋਚਦਾ ਕਿ ਮੇਰੇ ਨਾਲ ਪੁਲਿਸ ਹੈ, ਉਹ ਮੇਰੇ ਅੱਗੇ ਜਿਪਸੀ ਲਾ ਲਈ, ਪਿੱਛੇ ਜਿਪਸੀ ਲਾ ਲਈ। ਤਲਵੀਰ ਸਿਆਂ, ਸਾਲ ਬਾਅਦ ਆਈ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈ, ਆਈ ਤੈਨੂੰ ਘਰੋਂ ਚੱਕ ਕੇ ਲਿਆਉਣਗੇ। ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਤੁਸੀਂ ਫੋਟੋ ਖਿੱਚ ਲਿਓ ਆਈ ਜਿਪਸੀ ਵਾਲਿਆਂ ਦੇ, ਆਈ ਪੁਲਿਸ ਵਾਲਿਆਂ ਦੀ। ਇੱਕ ਇੱਥੇ ਆ ਡੀਐਸਪੀ ਹੈਗਾ, ਬਾਹਰ ਹੀ ਖੜਾ ਸੀ ਮੇਰੇ, ਉੱਥੇ ਮੈਨੂੰ ਸਲੂਟ ਮਾਰੀ ਜਾਂਦਾ ਸੀ, ਧਰਮਿੰਦਰ ਕਲਿਆਣ ਹੈ ਕੋਈ, ਇੰਨੀ ਹੱਥ ਚੱਕੀ ਹੈ। ਉਹ ਸੋਚਦਾ ਕਿ ਮੈਂ ਉਹਨੂੰ ਦੱਸਣਾ ਚਾਹਣਾ ਆ ਤਰਨਤਾਰਨ ਵਾਲੀ ਐਸਐਸਪੀ ਕਿੱਥੇ ਹੈ? ਪੰਗੇ ਲੈਂਦੀ ਸੀ ਅਕਾਲੀ ਦਲ ਨਾਲ, ਹੈ ਸਸਪੈਂਡ ਹੋਈ ਬੈਠੀ ਹੈ। ਆ ਜਿਹੜੀ ਅੱਜ ਪਟਿਆਲੇ ਵਾਲਾ ਪਟਿਆਲੇ ਵਾਲਾ ਐਸਐਸਪੀ ਗਿਆ, ਛੁੱਟੀ ਭੇਜਣਾ ਪਿਆ, ਛੁੱਟੀ ਲੈ ਗਿਆ ਕਿਉਂਕਿ ਉਹਦੇ ਉਹਨੂੰ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ। ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ, ਡੀਐਸਪੀ ਸਾਹਿਬ, ਕੋਈ ਕਾਨੂੰਨ ਤੋੜੋਗੇ, ਕਾਨੂੰਨ ਦੇ ਖਿਲਾਫ ਤੋੜੋਗੇ ਤਾਂ ਸਜ਼ਾ ਤੁਹਾਨੂੰ ਵੀ ਹੈ, ਪਰਚਾ ਤੁਹਾਡੇ ਤੇ ਵੀ ਹੋ ਸਕਦਾ ਹੈ। ਐ ਨਹੀਂ ਹੈ ਕਿ ਤੁਸੀਂ ਵਰਦੀ ਪਾਈ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਜੇ ਕਾਨੂੰਨ ਆਮ ਇਨਸਾਨ ਵਾਸਤੇ ਤੇ ਮੁਲਾਜ਼ਮ ਵਾਸਤੇ ਇੱਕੋ ਹੀ ਹੈ। ਤੇ ਮੈਂ ਕਹਿਣਾ ਚਾਹੁੰਦਾ, ਜਿੰਨੇ ਪੁਲਿਸ ਅਫਸਰ ਇਹਨਾਂ ਦੇ ਕਹਿਣ ਤੇ ਕਾਨੂੰਨ ਤੋੜੀ ਜਾਂਦੇ ਆ, ਸਾਰਾ ਨੋਟ ਹੋਈ ਜਾਂਦਾ, ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ। ਸਭ ਤੋਂ ਪਹਿਲੇ ਇਹਨਾਂ ਤੇ ਐਕਸ਼ਨ ਹੋਊਗਾ, ਕਿਉਂਕਿ ਇਹਨਾਂ ਨੇ ਜੋ ਕੰਮ ਸੀ, ਜੋ ਡਿਊਟੀ ਸੀ, ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ, ਉਹਨਾਂ ਨੇ ਡਿਊਟੀ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਤੇ ਮੈਂ ਕਹਿਣਾ, ਜੇ ਤੁਸੀਂ ਸੋਚਦੇ ਆ ਤੁਹਾਨੂੰ ਕੁਝ ਨਹੀਂ ਹੋਣਾ, ਫਿਰ ਚਾਅ ਲਾ ਲਿਓ, ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ, ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਅ।
ਸਰਦਾਰ ਸੁਖਬੀਰ ਸਿੰਘ ਬਾਦਲ।
ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ, ਬਚਾ ਲਓ ਪੰਜਾਬ ਨੂੰ।
ਦਸ ਸਾਲ ਹੋ ਗਏ ਧੱਕੇ ਖਾਂਦੇ ਨੂੰ ਆਪਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਕਿੱਥੇ ਸੀ ਪੰਜਾਬ, ਕਿਵੇਂ ਸੀ ਤੁਹਾਡੇ ਮਜੀਠੀਆ ਜੋ, ਜੋ ਸਾਹਿਬ ਆਪਣੀ ਸਰਕਾਰ ਸੀ, ਕਿਤੇ ਸੜਕ ਬਣੀ ਜਾਂਦੀ ਸੀ, ਕਿਤੇ ਤੁਹਾਡਾ ਬੱਸ ਸਟੈਂਡ ਬਣੀ ਜਾਂਦਾ ਸੀ, ਕਿਤੇ ਮਾਰਕੀਟਾਂ ਬਣੀ ਜਾਂਦੀਆਂ ਸੀ, ਕਿਤੇ ਤੁਹਾਨੂੰ ਕਨੈਕਸ਼ਨ ਮਿਲੀ ਜਾਂਦੇ ਸੀ। ਮਤਲਬ ਜੋ ਚੀਜ਼ ਚਾਹੁੰਦੇ ਸੀ ਨਾਲ ਦੇ ਨਾਲ ਚਾਅ ਪੂਰੇ ਹੋਈ ਜਾਂਦੇ ਸੀ। ਦਸ ਸਾਲ ਹੋ ਗਏ ਬ੍ਰੇਕਾਂ ਲੱਗੀਆਂ ਨੂੰ, ਕੱਲੇ ਮਜੀਠੇ ਨਹੀਂ ਪੂਰੇ ਪੰਜਾਬ 'ਚ। ਮੈਂ ਘਰੇ ਬੈਠਾ ਇੱਕ ਦਿਨ ਸੋਚ ਰਿਹਾ ਸੀ, ਪਿਛਲੇ ਸੱਠ ਸਾਲਾਂ 'ਚ ਕਿਹੜੇ ਕਿਹੜੇ ਚੀਫ ਮਿਨਿਸਟਰ ਰਹੇ, ਸੱਠ ਸਾਲ ਦੇ ਵਿੱਚ ਕਿਹੜੇ ਕਿਹੜੇ ਇੱਥੇ ਹੈ। ਗਿਆਨੀ ਜ਼ੈਲ ਸਿੰਘ ਕਾਂਗਰਸ ਦੇ ਚੀਫ ਮਿਨਿਸਟਰ ਰਹੇ ਆ ਪੰਜ ਸਾਲ, ਦਰਬਾਰਾ ਸਿੰਘ ਰਹੇ ਆ ਪੰਜ ਸਾਲ, ਬੇਅੰਤ ਸਿੰਘ ਰਿਹਾ ਪੰਜ ਸਾਲ, ਕਿੰਨੇ ਹੋ ਗਏ? ਪੰਦਰਾਂ ਸਾਲ। ਕੈਪਟਨ ਅਮਰਿੰਦਰ ਸਿੰਘ ਰਿਹਾ ਦਸ ਸਾਲ, ਹੋ ਗਏ ਪੱਚੀ ਸਾਲ। ਆ ਜਿਹੜਾ ਪਾਗਲ ਜਿਹਾ ਹੁਣ ਜਿਹੜਾ ਬਣਿਆ ਪੰਜ ਸਾਲ ਹੋਇਆ, ਨਾਂ ਕੀ ਇਹਦਾ? ਅੱਛਾ, ਭੰਡ ਸਾਹਿਬ ਆਏਗਾ ਪੰਜ ਸਾਲ, ਕਿੰਨੇ ਹੋ ਗਏ? ਤੀਹ ਸਾਲ। ਮੈਨੂੰ ਸਾਰਿਆਂ ਦੇ ਤੀਹ ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਫ ਮਿਨਿਸਟਰ ਦੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ ਦੀ, ਇੱਕ ਇੱਕ ਚੀਜ਼ ਕੀ ਆਹ ਪੁੱਲ ਜੀ ਇਹਨੇ ਬਣਾਇਆ ਸੀ, ਇੱਕ ਵੀ ਚੀਜ਼ ਦੱਸ ਦਿਓ। ਇੱਕ ਚੀਜ਼ ਨਹੀਂ ਦੱਸ ਸਕਦੇ ਤੁਸੀਂ, ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਜਾਂ ਆਹ ਕਿਸਾਨ ਨੂੰ ਦਿੱਤਾ ਹੈ ਜਾਂ ਆਹ ਗਰੀਬ ਨੂੰ ਦਿੱਤਾ ਹੈ, ਆਹ ਪਿੰਡਾਂ ਵਾਸਤੇ ਕੀਤਾ ਹੈ, ਆਹ ਪੰਜਾਬ ਵਾਸਤੇ ਫੈਸਲਾ ਕੀਤਾ। ਇੱਕ ਚੀਜ਼ ਨਹੀਂ। ਉਹ ਪੰਜ ਸਾਲ ਆਉਂਦੇ ਰਾਜ ਕਰਕੇ ਚਲੇ ਜਾਂਦੇ, ਲੁੱਟ ਕੇ ਚਲੇ ਜਾਂਦੇ। ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ। ਤੇ ਵੱਡੇ ਬਾਦਲ ਸਾਹਿਬ ਰਹੇ ਬਾਈ ਸਾਲ। ਮੈਂ ਇੱਕ ਸੋਚ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੋਣਾ ਸੀ? ਜਿਹੜੇ ਤੀਹ ਸਾਲ ਪੰਜ ਮੁੱਖ ਮੰਤਰੀਆਂ ਤੇ ਕੁੱਤਾ ਨਹੀਂ, ਜੇ ਇਹ ਜਿਹੇ ਪੰਜ ਹੋਰ ਆ ਜਾਂਦੇ ਫਿਰ ਦੇਖ ਲਿਓ, ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੋਣੀਆਂ ਸੀ, ਨਾ ਆਟਾ ਦਾਲ ਦੀ ਸਕੀਮ ਹੋਣੀ ਸੀ, ਨਾ ਸ਼ਗਨ ਮਿਲਣਾ ਸੀ, ਨਾ ਟਿਊਬਵੈੱਲ ਕਨੈਕਸ਼ਨ ਮਿਲਣੇ ਸੀ, ਨਾ ਕੱਸੀਆਂ ਬਣਨੀਆਂ ਸੀ, ਨਾ ਨਹਿਰਾਂ ਬਣਨੀਆਂ ਸੀ, ਨਾ ਸੜਕਾਂ ਬਣਨੀਆਂ ਸੀ, ਨਾ ਹਸਪਤਾਲ ਬਣਨੇ ਸੀ, ਨਾ ਏਅਰਪੋਰਟ ਬਣਨੇ ਸੀ, ਨਾ ਡੈਮ ਬਣਨੇ ਸੀ। ਆ ਸਾਰਾ ਕੁਝ ਜੋ ਕੁਝ ਵੀ ਪੰਜਾਬ 'ਚ ਹੈ, ਜੋ ਕੁਝ ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਸ਼ਹਿਰਾਂ ਤੇ ਪਿੰਡਾਂ ਨੂੰ ਜੋ ਕੁਝ ਵੀ ਬਣਿਆ, ਉਹਨਾਂ ਬਾਈ ਸਾਲਾਂ 'ਚ ਹੀ ਬਣਿਆ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ। ਭਾਵੇਂ ਤੁਸੀਂ ਘਰੇ ਬਹਿ ਕੇ ਸੋਚਣ ਵੀ ਲੱਗ ਲਓ, ਤੁਸੀਂ ਕਹੋਗੇ ਸੁਖਬੀਰ ਨੇ ਸਹੀ ਕਿਹਾ। ਜੇ ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ ਹੈ ਤੇ ਫਿਰ ਆਪਾਂ ਤਜਰਬੇ ਕਿਉਂ ਕਰਦੇ ਹਾਂ? ਕਿਉਂ ਆਪਾਂ ਦਸ ਸਾਲ ਖਰਾਬ ਕਰ ਲਏ? ਬੜੀ ਸਪੀਡ ਨਾਲ ਟ੍ਰੇਨ ਚੱਲ ਪਈ ਸੀ, ਪੂਰੀ ਸਪੀਡ ਨਾਲ, ਬ੍ਰੇਕ।